ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਸਾਜਨਾ ਦਿਵਸ ਨੂੰ ਸਮਰਪਿਤ ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ ਮਹਾਨਗਰ ਕੀਰਤਨ 4 ਮਈ ਦਿਨ ਐਤਵਾਰ ਨੂੰ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ ਹੋਣ ਜਾ ਰਹੇ ਨੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਜ਼ਰੂਰੀ ਗੱਲਾਂ ਨੇ, ਆਪਾਂ ਘਾਹ ਤੇ ਨਹੀਂ ਚੱਲਣਾ। ਜਿਹੜੀਆਂ ਗੱਡੀਆਂ ਪਾਰਕ ਕਰਨੀਆਂ ਨੇ ਰਸਤੇ ਵਿੱਚ, ਕਿਸੇ ਦੇ ਘਰਾਂ ਮੂਹਰੇ ਨਾ ਪਾਰਕ ਕਰੇ, ਕਿਉਂਕਿ ਉਹ ਆਪਣੀਆਂ ਕੰਪਲੇਂਟਾਂ ਜਾਂਦੀਆਂ ਨੇ, ਨੈਕਸਟ ਟਾਈਮ ਪਰਮਿਟ ਨਹੀਂ ਮਿਲਣਾ। ਤੇ ਜਿਹੜੇ ਟੈਂਟ ਲਾਉਣੇ ਨੇ ਬਿਨਾਂ ਇਜਾਜ਼ਤ, ਕੋਈ ਵੀ ਰਸਤੇ ਵਿੱਚ ਪਰਮਿਟ ਤੋਂ ਬਿਨਾਂ ਟੈਂਟ ਨਾ ਲਾਵੇ। ਜੇ ਟੈਂਟ ਲਾਏ ਗਏ, ਐਨਫੋਰਸਮੈਂਟ ਵਾਲਿਆਂ ਨੇ ਟਿਕਟ ਦੇ ਕੇ ਚੁਕਾ ਦੇਣਾ। ਪਲੀਜ਼ ਬੇਨਤੀ ਹੈ, ਹੰਬਰਵੁੱਡ ਲਾਈਨ ਤੇ ਉੱਥੇ ਬਿਲਕੁਲ ਈਸਟ ਸਾਈਡ ਹੀ ਟੈਂਟ ਲੱਗਣੇ ਨੇ। ਪਲੀਜ਼ ਬੇਨਤੀ ਹੈ ਵੀ ਉਹ ਇੱਕ ਪਾਸੇ ਹੀ ਜੇ ਟੈਂਟ ਲੱਗਣੇ ਆ ਤੇ ਉੱਧਰ ਹੀ ਲਾਇਓ। ਜੇ ਤੁਸੀਂ ਰਸਤੇ ਵਿੱਚ ਬਿਨਾਂ ਪਰਮਿਟ ਤੋਂ ਟੈਂਟ ਲਾਏ ਤਾਂ ਉਹਨਾਂ ਨੇ ਚੁਕਾ ਦੇਣੇ ਆ। ਤੇ ਇਸੇ ਤਰ੍ਹਾਂ ਰੈਕਸਡੇਲ ਗੁਰਦੁਆਰਾ ਸਾਹਿਬ ਵਿਖੇ ਜੇ 8 ਵਜੇ ਤੱਕ ਜਿਹੜੀਆਂ ਵੀ ਜਿਨ੍ਹਾਂ ਨੇ ਸਮਾਨ ਅੰਦਰ ਭੇਜਣਾ ਹੈਗਾ, ਉਹ ਸਮਾਨ ਅੰਦਰ ਪਹੁੰਚਾ ਕੇ ਜਿਹੜੀਆਂ ਆਪਣੀਆਂ ਕਾਰਾਂ ਨੇ ਵੁੱਡਬਾਈਨ ਡੌਨਸ ਬੁਲੇਵਾਰਡ ਤੇ ਪਾਰਕ, ਇੱਕ ਪਾਰਕਿੰਗ ਮਿਲਣੀ ਹੈ, ਉੱਥੇ ਤੁਸੀਂ ਪਾਰਕ ਕਰ ਸਕਦੇ ਹੋ। ਤੇ ਆਲੇ ਦੁਆਲੇ ਕਿਤੇ ਵੀ ਘਾਹ ਤੇ ਪਾਰਕ ਨਹੀਂ ਕਰਨਾ ਹੈਗਾ, ਕੋਈ ਬਲੌਕਿੰਗ ਨਹੀਂ ਕਰਨੀ, ਕਿਉਂਕਿ ਜੇ ਆਪਾਂ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤਾਂ ਗੁਰੂ ਦੇ ਜੋ ਆਪਾਂ ਨੂੰ ਕਹਿੰਦੇ ਆ ਸਿਟੀ ਵਾਲੇ ਲਾਅ, ਉਹਦੇ ਮੁਤਾਬਕ ਚੱਲਾਂਗੇ, ਤਾਂ ਹੀ ਗੁਰੂ ਨੇ ਖੁਸ਼ ਹੋਣਾ, ਤਾਂ ਹੀ ਖੁਸ਼ੀਆਂ ਪ੍ਰਾਪਤ ਹੋਣੀਆਂ। ਪਲੀਜ਼ ਬੇਨਤੀ ਹੈ ਵੀ ਆਪਾਂ ਡਿਸਪਲਿਨ 'ਚ ਰਹੀਏ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।